ਉਹ ਮੈਂ ਕਹਿਣਾ ਸੀ ਯਾਰ, ਕਰਦੇ ਯਾਰ ਉਹਦਾ ਟਾਈਮ ਕੱਢ ਕੇ।
ਓ ਯਾਰ, ਸ਼ੋਟ ਖਤਮ ਕਰਤਾ ਤੁਸੀਂ।
ਭਾਈਚਾਰਾ ਪਹਿਲਾਂ ਸ਼ਹਿਰ ਦਾ ਨਹੀਂ ਹੈ।
ਇੱਕ ਮਿੰਟ, ਨਾਲ ਹੋ ਜਾਓ, ਨਾਲ ਹੋ ਜਾਓ।
ਪਾਰਟੀ ਦਾ ਕੋਈ ਗੱਲ
ਹਾਂਜੀ ਹਾਂਜੀ ਸਰ, ਇੱਧਰ।
ਖਬਰ ਖਬਰ ਪਾ ਲੈਂਦੇ ਯਾਰ, ਤੂੰ ਖੁਸ਼ ਆ? ਭਾਈਚਾਰਾ ਸ਼ਹਿਰਦਾਰੀ ਵੀ ਕੋਈ ਚੀਜ਼ ਹੁੰਦੀ ਹੈ।
ਅਸੀਂ ਵੀ ਉਹਦਾ ਵੋਟ ਪੱਟਦੇ, ਇਹਨੇ ਵੀ ਉਹਦਾ ਹੀ ਪੱਟਿਆ, ਬਰਾਬਰ ਹੀ ਆ।
ਤੇ ਉਹ ਕੀ ਕਹਿਣਾ?
ਇੱਦਾਂ ਹੈ, ਸਾਡੀ ਰੇਟ ਕਮੇਟੀ ਦੀ ਮੀਟਿੰਗ ਅੱਜ ਮਾਨਯੋਗ ਡੀਸੀ ਸਾਹਿਬਾਂ ਵੱਲੋਂ ਮੈਸੇਜ ਆਇਆ ਸੀਗਾ ਕਿ ਵੀ ਰੇਟ ਕਮੇਟੀ ਦਾ ਮੈਂ ਮੈਂਬਰ, ਇਸ ਕਰਕੇ ਮੈਂ ਆ ਕੇ ਆਪਣੇ ਸ਼ਹਿਰ ਦੇ ਜਿਹੜੇ ਮੇਰੇ ਹਲਕੇ ਦੇ ਅਸੀਂ ਅ, ਜ਼ਮੀਨਾਂ ਦੀ ਬੋਲੀ ਕਰਨੀ ਹੈਗੀ ਆ, ਉਹਦੇ ਲਈ ਰੇਟ ਫਿਕਸ ਕਰਨੇ ਆ, ਉਹਦੇ ਲਈ ਅੱਜ ਆਇਆ।
ਅੱਛਾ ਸਰ, ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦੇ ਹੋ ਬੁੱਢੇ ਨਾਲੇ ਨੂੰ ਲੈ ਕੇ, ਕੀ ਕਹਿਣਾ ਵੀ ਬੁੱਢੇ ਨਾਲੇ ਦਾ ਜਲਦ ਹੱਲ ਹੋਏਗਾ ਕਿ ਨਹੀਂ ਹੋਏਗਾ?
ਬਿਲਕੁਲ ਹੱਲ ਹੋਏਗਾ, ਸਾਡੀ ਸਰਕਾਰ ਸੰਜੀਦਗੀ ਨਾਲ ਲੱਗੀ ਹੋਈ ਆ। ਆ ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲ ਮੈਸੇਜ ਪਹੁੰਚ ਚੁੱਕਿਆ। ਇਹਦੇ ਉੱਤੇ ਬਹੁਤ ਜਲਦੀ ਸਾਡੀ ਸਰਕਾਰ ਵੱਡੇ ਕਦਮ ਚੱਕਣ ਜਾ ਰਹੀ ਹੈਗੀ ਆ, ਕਿਉਂਕਿ ਇਹ ਮਾਲਵੇ ਦਾ ਰੌਲਾ, ਮਾਲਵੇ ਦੇ ਲੋਕਾਂ ਦੀ ਸਿਹਤ ਦਾ ਖਿਆਲ ਅ, ਹੈਗਾ ਇਹ, ਔਰ ਸਾਰੇ ਲੁਧਿਆਣੇ ਸ਼ਹਿਰ ਦੇ ਲੋਕ ਜੋ ਕਿ ਗੰਦੇ ਨਾਲੇ ਦੇ ਆਲੇ ਦੁਆਲੇ ਰਹਿ ਰਹੇ, ਬਿਮਾਰੀਆਂ ਨਾਲ ਜੂਝ ਰਹੇ ਨੇ। ਇਸ ਕਰਕੇ ਸਾਡੀ ਜਿਹੜੀ ਸਰਕਾਰ ਆ, ਉਹ ਹੈਲਥ ਤੇ ਐਜੂਕੇਸ਼ਨ ਤੇ ਹੀ ਆ, ਤੇ ਹੈਲਥ ਨੂੰ ਸਹੀ ਕਰਾਉਣਾ, ਲੋਕਾਂ ਨੂੰ ਸਹੀ ਸਿਹਤ ਦੇਣੀ ਸਾਡੀ aamaadmiparty ਦੀ ਪਹਿਲੀ ਤਰਜੀਹ ਹੈ। ਔਰ ਇਹ ਤਹਿਤ ਸਾਡੇ ਜਿੰਨੇ ਅ, ਇੱਕ ਮੈਂ ਅੰਗ ਆ ਸਰਕਾਰ ਦਾ, ਤੇ ਜੋ ਮੇਰੀ ਡਿਊਟੀ ਬਣਦੀ ਆ ਸਰਕਾਰ ਤੱਕ ਮੈਸੇਜ ਪਹੁੰਚਾਉਣ ਦੀ, ਉਹ ਮੈਂ ਪਹੁੰਚਾ ਚੁੱਕਿਆ ਹਾਂ।
ਠੀਕ ਸਰ, ਦੇਖਿਆ ਵੀ ਜਿੱਦਾਂ ਸੁਰਖੀਆਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਜਦੋਂ ਗੱਲ ਹੋਈ ਸੀ ਤੇ ਪੱਪੀ ਦੇ ਨਾਲ ਕੋਈ ਗੱਲਬਾਤ ਚੱਲ ਰਹੀ, ਕੀ ਮੈਟਰ ਕੀ ਹੈ? ਲੋਕਾਂ ਨੇ ਇਸ਼ੂ ਕਾਫੀ ਬਣਾਇਆ ਹੋਇਆ।
ਕਿਸ ਚੀਜ਼ ਦਾ ਲੋਕਾਂ ਨੇ ਇਸ਼ੂ ਬਣਾਇਆ?
ਬੁੱਢੇ ਨਾਲੇ ਨੂੰ ਲੈ ਕੇ ਵੀ ਇਹ ਮੁੱਦਾ ਮੈਂ ਚੱਕਣਾ ਸੀ ਤੇ ਉਹਨਾਂ ਨੇ ਚੱਕ ਲਿਆ ਜੀ, ਵੀ ਏਦਾਂ ਦਾ ਕੋਈ ਹੈਗਾ ਮੈਟਰ?
ਪਤਾ ਨਹੀਂ ਭਾਈ, ਤੁਸੀਂ ਗੱਲਾਂ ਪ੍ਰੈਸ ਵਾਲੇ ਮੈਨੂੰ ਨਹੀਂ ਪਤਾ ਕੀ ਕਰਦੇ ਹੋ।
ਤੇ ਅੱਜ ਗਰੇਵਾਲ ਸਾਹਿਬ ਨੂੰ ਜੱਫੀ ਪਾਈ ਹੈ ਜੀ।
ਯਾਰ, ਸ਼ਹਿਰਦਾਰੀ ਆ, ਭਾਈਚਾਰਾ, ਪੁਰਾਣੇ ਦੋਸਤ ਆ। ਜੇ ਪਾਰਟੀਆਂ ਵੱਖਰੀਆਂ ਨੇ ਤਾਂ ਰਿਸ਼ਤੇ ਦੀ ਸਾਂਝ ਤਾਂ ਦੀ ਮਰਿਆਦਾ ਰੱਖਣੀ ਚਾਹੀਦੀ ਨਾ ਸ਼ਹਿਰਦਾਰੀ 'ਚ।
ਠੀਕ ਹੈ।
ਤੇ ਮਿਲੇ ਨੇ ਚਾਣਚੱਕ ਤੇ ਮਿਲਿਆ, ਤੇ ਹੁਣ ਹੈਲੋ ਹਾਈ ਕਰਨਾ ਤਾਂ ਇੱਕ ਦੂਜੇ ਭਾਈਚਾਰੇ 'ਚ ਫਰਜ਼ ਹੁੰਦਾ।
ਠੀਕ ਹੈ।